ਗੁਰੂ ਨਾਨਕ ਦੇਵ ਹਸਪਤਾਲ ਵਿਖੇ ਸਿਹਤ ਸੇਵਾਵਾਂ ਦੀ ਹਾਲਤ ਦਿਨੋ-ਦਿਨ ਖਰਾਬ ਹੋ ਰਹੀ ਹੈ। Professor of medicine doctor Satpal ਨੇ ਹਸਪਤਾਲ 'ਚ ਡਾਕਟਰਾਂ ਅਤੇ ਸਫਾਈ ਕਰਮਚਾਰੀਆਂ ਦੀ ਭਾਰੀ ਕਮੀ ਬਾਰੇ ਗੰਭੀਰ ਚਿੰਤਾ ਜਤਾਈ। ਹਸਪਤਾਲ ਵਿੱਚ ਇਲਾਜ ਲਈ ਡੇਰਾ ਬਾਬਾ ਨਾਨਕ ਤੋਂ ਆਏ ਮਰੀਜ਼ਾਂ ਨੇ ਡਾਕਟਰਾਂ ਦੀ ਲਾਪਰਵਾਹੀ ਤੇ ਉਹਨਾਂ ਦੀ ਗੈਰ ਹਾਜ਼ਰੀ ਨੂੰ ਲੈ ਕੇ ਸਖਤ ਨਾਰਾਜ਼ਗੀ ਜਤਾਈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਘੰਟਿਆਂ ਬੱਧੀ ਇੰਤਜ਼ਾਰ ਕਰਨਾ ਪੈਂਦਾ ਹੈ, ਪਰ ਡਾਕਟਰ ਸਮੇਂ ਤੇ ਨਹੀਂ ਆਉਂਦੇ। ਕਈ ਵਾਰ ਮਰੀਜ਼ ਇਲਾਜ ਤੋਂ ਬਿਨਾਂ ਹੀ ਵਾਪਸ ਜਾਣ ਨੂੰ ਮਜਬੂਰ ਹੋ ਜਾਂਦੇ ਹਨ। ਹਸਪਤਾਲ ਵਿੱਚ ਵਿਹਲਵਾਂ ਪ੍ਰਸ਼ਾਸਨਿਕ ਰਵੱਈਆ ਅਤੇ ਸਫਾਈ ਦੀ ਭਿਆਨਕ ਹਾਲਤ ਵੀ ਮਰੀਜ਼ਾਂ ਲਈ ਵੱਡੀ ਸਮੱਸਿਆ ਬਣੀ ਹੋਈ ਹੈ। ਮਰੀਜ਼ਾਂ ਨੇ ਦਾਅਵਾ ਕੀਤਾ ਹੈ ਕਿ ਹਸਪਤਾਲ ਦੇ ਪ੍ਰਿੰਸੀਪਲ ਦੇ ਲਾਪਰਵਾਹ ਰਵੱਈਏ ਕਾਰਨ ਇੰਤਜ਼ਾਮ ਬੇਹੱਦ ਬੇਹਾਲ ਹੋ ਚੁੱਕਾ ਹੈ। ਡਾਕਟਰ ਸਮੇਂ ਤੇ ਹਾਜ਼ਰ ਨਹੀਂ ਹੁੰਦੇ, ਸਫਾਈ ਦੀ ਹਾਲਤ ਵੀ ਭਿਆਨਕ ਹੈ ਅਤੇ ਮਰੀਜ਼ ਆਪਣੇ ਹੱਕ ਲਈ ਤਰਸ ਰਹੇ ਹਨ। ਇਹਨਾਂ ਖਰਾਬ ਹਾਲਾਤਾਂ ਕਾਰਨ ਇਨਫੈਕਸ਼ਨ ਦੇ ਮਾਮਲੇ ਵੀ ਵੱਧ ਰਹੇ ਹਨ, ਜੋ ਹਸਪਤਾਲ ਲਈ ਚਿੰਤਾਜਨਕ ਗੱਲ ਹੈ। ਪਿਛਲੇ ਹਫ਼ਤੇ ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਨੇ ਵੀ ਹਸਪਤਾਲ ਦਾ ਦੌਰਾ ਕਰਕੇ ਡਾਕਟਰਾਂ ਨੂੰ ਚੌਕਸ ਰਹਿਣ ਦੀ ਹਦਾਇਤ ਦਿੱਤੀ ਸੀ, ਪਰ ਜ਼ਮੀਨੀ ਹਕੀਕਤ ਇਹ ਹੈ ਕਿ ਡਾਕਟਰਾਂ ਤੇ ਇਸ ਦਾ ਕੋਈ ਅਸਰ ਨਹੀਂ ਹੋਇਆ। ਸਿਹਤ ਵਿਭਾਗ ਦੇ ਨਿਰਦੇਸ਼ਾਂ ਦਾ ਉਲੰਘਣ ਹੋ ਰਿਹਾ ਹੈ ਅਤੇ ਮਰੀਜ਼ ਹਾਲਾਤਾਂ ਨਾਲ ਸੰਘਰਸ਼ ਕਰ ਰਹੇ ਹਨ। ਹਸਪਤਾਲ 'ਚ ਵੱਧ ਰਹੀਆਂ ਸਮੱਸਿਆਵਾਂ ਕਾਰਨ ਮਰੀਜ਼ ਅਤੇ ਉਹਨਾਂ ਦੇ ਪਰਿਵਾਰ ਬਹੁਤ ਨਿਰਾਸ਼ ਹਨ। ਉਹਨਾਂ ਨੇ ਪ੍ਰਸ਼ਾਸਨ ਤੋਂ ਤੁਰੰਤ ਸੁਧਾਰ ਦੀ ਮੰਗ ਕੀਤੀ ਹੈ। ਮਰੀਜ਼ਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਹਸਪਤਾਲ ਦੀ ਹਾਲਤ ਜਲਦ ਨਾ ਸੁਧਰੀ ਤਾਂ ਉਹ ਵੱਡਾ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਣਗੇ। ਹੁਣ ਵੇਖਣਾ ਇਹ ਹੈ ਕਿ ਪ੍ਰਸ਼ਾਸਨ ਇਹਨਾਂ ਗੰਭੀਰ ਹਾਲਾਤਾਂ ਤੇ ਕੀ ਕਾਰਵਾਈ ਕਰਦਾ ਹੈ।
ਅਸੀਂ ਡ- ਗੁਰੂ ਨਾਨਕ ਅੱਠ ਵਜੇ ਪਹੁੰਚ ਗਏ ਗੋਡਿਆਂ ਵਾਸਤੇ। ਨਹੀਂ, ਅਸੀਂ ਤਾਂ ਅਸੀਂ ਵੀ ਤੁਰੇ ਆ, ਡਾਕਟਰ ਸਾਹਿਬ ਕਿੱਥੋਂ ਆਉਣੇ? ਦੱਲੇ ਗਿਟਾਰੇ। ਹਾਂ, ਵੇਟ ਕਰਨੀ ਆ ਤੇ ਹੁਣ ਟਾਈਮ ਤੇ ਆਉਣ ਤੇ ਫੇਰ ਆ ਆ ਜਿਹੜਾ ਸਾਡਾ ਟਾਈਮ ਖਰਾਬ ਹੋਣਾ।
ਅਸੀਂ ਡੇਰਾ ਬਾਬਾ ਨਾਨਕ ਤੋਂ ਆਏ। ਅਸੀਂ ਗੁਰੂ ਨਾਨਕ ਹਸਪਤਾਲ। ਮੇਰੇ ਨਾ ਜਨਊ ਜੇ ਨਿਕਲ ਆਏ ਤੇ ਉਹ ਚਮੜੀ ਵਾਲੇ ਡਾਕਟਰ ਨੂੰ ਦਿਖਾਉਣਾ ਹੈ। ਚਲੇ ਸਾਢੇ ਪੰਜ ਵਜੇ ਤੇ ਛੇ ਵਜੇ ਮੈਂ ਅੱਡੇ 'ਚ ਆਈ ਹਾਂ ਤੇ ਸੱਤ ਵਜੇ ਦੀ ਬੱਸ ਫੜੀ। ਇਹ ਹੋ ਗਏ ਦਸ ਵੀਹ ਮਿੰਟ ਹੋਏ ਸਾਨੂੰ ਆਇਆਂ ਨੂੰ। ਜੇ ਆਏ ਨਹੀਂ, ਗੁੱਡੀ ਪਤਾ ਕਰਨ ਗਈ ਦੀ। ਅਸੀਂ ਹੁਣ ਕਰਨੀ ਪੈਣੀ ਸਾਨੂੰ, ਦਵਾਈ ਲੈਣ ਆਏ ਹੁਣ ਤੇ ਹੁਣ ਕਰਾਂਗੇ ਹੀ। ਉਹ ਤੇ ਹੁਣ ਉਹਨਾਂ ਦੀ ਮਰਜ਼ੀ ਹੈ ਨਾ। ਹਾਂਜੀ, ਐਡੀ ਦੂਰੋਂ ਤੇ ਫਿਰ ਹੁਣ ਆਏ ਆ ਤੇ ਫਿਰ ਹੁਣ ਨਾ ਗਾੜੀਆਂ ਮਿਲਣ ਤੇ ਫਿਰ ਇਹ ਮਾੜੀ ਗੱਲ ਹੈ ਨਾ। ਹਾਂਜੀ, ਪਰਚੀ ਕਟਾ ਕੇ ਲਿਆਂਦੀ, ਹੁਣ ਗੁੱਡੀਆ ਪਤਾ ਕਰਨ ਗਈ ਹੈ ਤੇ ਡਾਕਟਰ ਸਾਹਿਬ ਵੀ ਆਏ ਆ ਕਿ ਨਹੀਂ। ਹੁਣ ਮੇਰੇ ਤੇ ਤਾਂ ਨਹੀਂ ਚੜਿਆ ਜਾਂਦਾ ਗੋਡਿਆਂ ਤੋਂ ਹੁਣ ਜ ਹਾਂਜੀ, ਮੁਸ਼ਕਲ ਹੁੰਦੀ ਜੀ।
ਸੁਲਤਾਨਵਿੰਡ ਰੋਡ ਤੋਂ ਆਏ ਜੀ, ਇੱਥੇ ਗੁਰੂ ਨਾਨਕ ਹਸਪਤਾਲ ਕਾਲੇ ਪੀਲੀਏ ਦਾ। ਅਸੀਂ ਆਹ ਸਵਾ ਕੁ ਅੱਠ ਵਜੇ ਆ ਗਏ। ਮੈਂ ਬਸ ਆਉਣ ਹੀ ਵਾਲੇ, ਦਸ ਪੰਦਰਾਂ ਵੀਹ ਮਿੰਟ ਹੀ ਲੱਗਦੇ। ਸਾਨੂੰ ਤਾਂ ਲੋੜ ਹੈ ਜੀ, ਅਸੀਂ ਦਸ ਮਿੰਟ ਪਹਿਲਾਂ ਆ ਜਾਈਦਾ।
ਅਸੀਂ ਬਟਾਲੇ ਤੋਂ ਆਪਣੇ ਗੁਰੂ ਨਾਨਕ ਹੋਸਪਿਟਲ। ਆਪਣਾ ਆਪਣੇ ਬੀ ਪੀ ਵੱਧਦਾ, ਅਤੇ ਚੱਕਰ ਆਉਂਦੇ ਆ।
ਤੇ ਡਾਕਟਰ
ਅਸੀਂ ਅੱਠ ਅੱਠ ਦਸ 'ਤੇ ਪਹੁੰਚ ਗਏ। ਪਤਾ ਨਹੀਂ ਅਜੇ ਤਾਂ ਨਹੀਂ।
ਡਾਕਟਰ ਸਾਹਿਬ ਮਿਲੇ ਤੁਹਾਨੂੰ ਕਿ ਨਹੀਂ?
ਨਹੀਂ, ਅਜੇ ਨਹੀਂ ਮਿਲੇ। ਵੇਖੋ ਜੀ, ਉਹ ਤਾਂ ਫਿਰ ਆਉਣਾ ਪੈਂਦਾ ਆਪਣੇ।
ਨਹੀਂ।
ਆਹੋ ਜੀ, ਉਹ ਤਾਂ ਟਾਈਮ ਨਾਲ ਪਹੁੰਚਣਾ ਚਾਹੀਦਾ, ਜੋ ਡਿਊਟੀ ਆ ਉਸ।
ਕੋਈ ਪਬਲਿਕ ਵੀ ਪਰੇਸ਼ਾਨ ਹੁੰਦੀ ਹੈ।
ਹਾਂਜੀ।
Doctor Satpal Luna, professor of medicine. Actually ਇਸ ਤਰ੍ਹਾਂ ਹੈਗਾ, ਸਾਡਾ ਤੇ ਕੋਸ਼ਿਸ਼ ਇਹ ਹੁੰਦੀ ਹੈ ਕਿ ਟਾਈਮ ਸਿਰ ਆਓ, ਪਰ ਡਾਕਟਰਾਂ ਨੂੰ ਓ ਪੀ ਡੀ ਤੋਂ ਇਲਾਵਾ ਜਾਂ ਵਾਰਡ ਦੇ ਕੰਮਾਂ ਵਿੱਚ ਹੋਰ ਵੀ ਬੜੇ ਕੰਮ ਹੁੰਦੇ ਨੇ। ਕਈ ਵਾਰੀ ਡਾਕਟਰ ਇੱਥੇ ਨਹੀਂ ਬੈਠਦੇ ਟਾਈਮ ਸਿਰ, ਪਰ ਉਹਨਾਂ ਦਾ ਕੋਈ ਨਾ ਕੋਈ ਜੂਨੀਅਰ ਰੈਜ਼ੀਡੈਂਟ ਜਾਂ ਸੀਨੀਅਰ ਰੈਜ਼ੀਡੈਂਟ ਜ਼ਰੂਰ ਬੈਠਾ ਹੁੰਦਾ। ਪਰ ਸਾਨੂੰ ਮਤਲਬ ਇਹ ਨਹੀਂ ਹੈ ਕਿ ਇਕੱਲੇ ਉਹ ਪੇਸ਼ੈਂਟ ਹੀ ਦੇਖਣੇ ਹੁੰਦੇ ਨੇ। ਅਸੀਂ ਕਈ ਵਾਰ ਕੋਈ ਐਮਰਜੈਂਸੀ ਪੇਸ਼ੈਂਟ ਆ ਜਾਏ, ਉਹ ਵੀ ਦੇਖਣਾ ਹੁੰਦਾ, ਕੋਈ ਕਲਾਸ ਆ ਜਾਏ, ਉਹ ਵੀ ਦੇਖਣੀ ਹੁੰਦੀ ਹੈ। ਇਹ ਸਾਰਾ ਕੁਛ ਕਰਨਾ ਹੁੰਦਾ। ਕਈ ਵਾਰੀ ਕੋਈ ਸੈਮੀਨਾਰ ਆ ਜਾਂਦਾ, ਕੋਈ ਸਾਡੇ ਮਾਰਨਿੰਗ ਕਲਾਸ ਹੁੰਦੀ ਅੱਠ ਤੋਂ ਨੌ, ਉਹ 'ਚ ਵੀ ਜਾਣਾ ਪੈਂਦਾ। ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਅੱਠ ਵਜੇ ਪਹੁੰਚ ਜਾਂਦੇ ਹਾਂ ਅਸੀਂ। I think ਕੋਈ ਇਹੋ ਜਿਹਾ ਪੇਸ਼ੈਂਟ ਜੇ ਜੇ ਕੋਈ ਹੈ ਵਾ ਹੀ ਹੈ ਤਾਂ ਆਪਾਂ ਦੋ ਚਾਰ ਮਿੰਟ ਵੇਟ ਵੀ ਕਰ ਸਕਦੇ ਹਾਂ। ਸਰਕਾਰੀ ਹਸਪਤਾਲ ਦੇ ਵਿੱਚ ਤਾਂ ਡਾਕਟਰ ਤਾਂ ਆਉਂਦੇ ਹੀ, ਇਹੋ ਜਿਹੀ ਗੱਲ ਨਹੀਂ ਹੈ। ਬਾਕੀ ਸਟਾਫ ਵੀ ਦੇਖਣਾ ਪੈਂਦਾ ਨਾ। ਹੁਣ ਕੋਈ ਮੰਨ ਲਓ ਦਰਜਾ ਚਾਰ ਨਹੀਂ ਆ ਰਿਹਾ ਜਾਂ ਸਫਾਈ ਲੇਟ ਹੁੰਦੀ ਹੈ ਤਾਂ ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਉਹ ਵੀ ਕੋਸ਼ਿਸ਼ ਕਰਦੇ ਹਾਂ, ਅੱਠ ਵਜੇ ਪਹੁੰਚ ਜਾਂਦੇ ਹਾਂ। ਅਸੀਂ ਵਾਰਡ ਵਿੱਚ ਵੀ ਕੰਮ ਕਰਨਾ ਹੁੰਦਾ। ਅਸੀਂ ਇੱਕ ਜਗ੍ਹਾ ਇਕੱਲੀ ਓ ਪੀ ਡੀ ਨੂੰ ਸਟ੍ਰਿਕਟ ਨਹੀਂ ਹੁੰਦੇ ਅਸੀਂ। ਹਾਂ, ਨਹੀਂ, ਅੱਜ ਤਾਂ ਸਾਡੇ ਵੈਸੇ ਡਾਕਟਰ ਆ ਹੀ ਗਏ ਆ। ਇੱਕ ਡਾਕਟਰ ਐਸ ਪੀ ਸਿੰਘ ਆ, ਉਹ ਵਾਰਡ 'ਚ ਮੈਨੂੰ ਮਿਲੇ ਹੁਣੇ, ਮੈਂ ਅਟੈਂਡੈਂਸ ਲਗਾ ਰਿਹਾ ਸੀਗਾ। ਡਾਕਟਰ ਐਸ ਪੀ ਸਿੰਘ ਦੀ ਓ ਪੀ ਡੀ ਮੇਰੇ ਨਾਲ ਹੁੰਦੀ ਹੈ। ਉਹ ਮੈਂ ਹੁਣੇ ਵਾਰਡ 'ਚ ਸੀਗਾ, ਮੈਂ ਉੱਥੋਂ ਜਦੋਂ ਮੈਂ ਅਟੈਂਡੈਂਸ ਲਾਈ ਅੱਠ ਵੱਜ ਕੇ ਪੰਜ ਮਿੰਟ 'ਤੇ, ਉਹ ਉੱਥੇ ਸੀ ਖੜ੍ਹੇ ਸੀਗਾ ਜੀ। ਇਹ it is referral hospital, ਇੱਥੇ ਤੇ ਪਠਾਨਕੋਟ ਤੋਂ ਮਰੀਜ਼ ਵੀ ਆਉਣੇ ਆ, ਜਲੰਧਰੋਂ ਵੀ ਆਉਣੇ ਆ, ਕਪੂਰਥਲੋਂ ਵੀ ਆਉਣੇ ਆ, ਇਹ ਹਰ ਜਗ੍ਹਾ ਤੋਂ ਆਉਂਦੇ ਆ, ਕਿਉਂਕਿ ਇਹ ਰੈਫਰਲ ਹਸਪੀਟਲ ਹੈ, ਵੱਡਾ ਹਸਪੀਟਲ ਹੈ। ਇੱਥੇ ਡਾਕਟਰਾਂ ਦੀ ਕਮੀ ਹਮੇਸ਼ਾ ਹੀ ਚੱਲਦੀ ਆ ਰਹੀ ਹੈ। ਸਾਡੇ ਸੀਨੀਅਰ ਰੈਜ਼ੀਡੈਂਟ ਦੀ ਬਹੁਤ ਕਮੀ ਹੈਗੀ ਹੈ, ਉਹਨੂੰ ਹਾਈਲਾਈਟ ਕਰਿਆ ਕਰੋ। ਜਿਹੜੀ ਚੀਜ਼ ਦੀ ਕਮੀ ਹੈ ਨਾ, ਪਲੀਜ਼ ਮੇਰੀ ਬੇਨਤੀ ਹੈ ਕਿ ਉਹਨਾਂ ਨੂੰ ਹਾਈਲਾਈਟ ਕਰਿਆ ਕਰੋ, ਨਾ ਕਿ ਆਪਾਂ ਜਿਹੜੇ ਨੈਗੇਟਿਵ ਚੀਜ਼ਾਂ ਨੇ, ਕਿਉਂਕਿ ਟਾਈਮ ਦਾ ਕੋਈ ਬਹੁਤਾ ਸਾਡੇ ਹੁੰਦਾ ਨਹੀਂ ਹੈ, ਕਿਉਂਕਿ ਅਸੀਂ ਟਾਈਮ ਸਿਰ ਆ ਹੀ ਜਾਣਾ ਹੁੰਦਾ। ਠੀਕ ਹੈ, ਇਕੱਲਾ ਓ ਪੀ ਡੀ ਦੇ ਵਿੱਚ ਆਪਾਂ ਕਹੀਏ ਬਾਰ-ਬਾਰ ਆਪਾਂ ਅੱਠ ਵਜੇ ਚੈੱਕ ਕਰਨਾ, ਅੱਠ ਵਜੇ ਪੰਜ ਮਿੰਟ ਹੋਏ, ਦਸ ਮਿੰਟ ਹੋ ਜਾਏ, ਕੀ ਫਰਕ ਪੈਂਦਾ? ਪੇਸ਼ੈਂਟ ਜਿਹੜਾ ਦਸ ਮਿੰਟ ਵੇਟ ਵੀ ਕਰ ਸਕਦਾ। ਇੰਨੀ ਤਾਂ ਕੋਈ ਉਹ ਨਹੀਂ ਹੈਗੀ ਕਿ ਜੇ ਜੇ ਬਹੁਤੀ ਐਮਰਜੈਂਸੀ ਹੈ ਤਾਂ he can go to emergency, ਚੌਵੀ ਘੰਟੇ ਖੁੱਲ੍ਹੀ ਹੈ। ਨਹੀਂ, ਕੋਈ ਖੱਜਲ ਖੁਆਰੀ ਨਹੀਂ ਹੈ। ਜੇ ਕੋਈ ਹੈਗੀ ਹੈ ਤਾਂ ਅਸੀਂ ਖਿਮਾ ਚਾਹੁੰਦੇ ਹਾਂ। ਅੱਗੇ ਤੋਂ ਅਸੀਂ ਕੋ ਬਾਕੀ ਟੀਮ ਨੂੰ ਕਹਿੰਦੇ ਹਾਂ ਕਿ ਜੇ ਕੋਈ ਕਿਸੇ ਕਿਸਮ ਦੀ ਅੱਗੇ ਵੀ ਕਈ ਕਿਸਮ ਦੀਆਂ ਕਮੀਆਂ ਰਹਿ ਜਾਂਦੀਆਂ, ਜਿਹੜੀ ਆਪਾਂ ਹੌਲੀ ਹੌਲੀ ਪੂਰੀਆਂ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ ਔਰ ਕਰਾਂਗੇ। ਔਰ ਮੇਰੀ ਮੇਨ ਜਿਹੜੀ ਪ੍ਰੋਬਲਮ ਜਿਹੜੀ ਸਾਡੀ ਹੈਗੀ ਹੈ, ਉਹ ਹੈਗੀ ਹੈ ਜੂਨੀਅਰ ਅਤੇ ਸੀਨੀਅਰ ਰੈਜ਼ੀਡੈਂਟ। ਸੀਨੀਅਰ ਰੈਜ਼ੀਡੈਂਟ ਦੀ ਬਹੁਤ ਕਮੀ ਹੈ, ਫੈਕਲਟੀ ਦੀ ਵੀ ਬਹੁਤ ਕਮੀ ਹੈ। ਮੈਡੀਸਨ ਡਿਪਾਰਟਮੈਂਟ ਵਿੱਚ ਘੱਟੋ ਘੱਟ ਜਿੱਥੇ ਕਿ ਪੱਚੀ ਫੈਕਲਟੀ ਮੈਂਬਰ ਚਾਹੀਦੇ ਆ, ਇਸ ਵੇਲੇ ਸਿਰਫ ਦਸ ਹੈ। ਹਾਂ ਹਾਂ ਹਰ ਵਾਰੀ ਡੀ ਪੀ ਸੀ ਟਾਈਮ ਸਿਰ ਨਹੀਂ ਹੋ ਰਹੀ, ਇਸ ਕਰਕੇ ਜਿਹੜਾ ਪ੍ਰੋਬਲਮ ਆ ਰਹੀ ਹੈ। ਸਾਡੇ ਪ੍ਰੋਫੈਸਰਾਂ ਦੀਆਂ ਛੇ ਪੋਸਟਾਂ ਨੇ, ਜਿਹਨਾਂ ਵਿੱਚੋਂ ਇਸ ਵੇਲੇ ਸਿਰਫ ਤਿੰਨ ਭਰੀਆਂ ਹੋਈਆਂ। ਫਿਫਟੀ ਪਰਸੈਂਟ ਸਟਾਫ ਸਿਰਫ ਇਸ ਵੇਲੇ ਸਾਡੇ ਕੋਲ ਪ੍ਰੋਫੈਸਰਾਂ ਵਿੱਚ ਹੈਗਾ, ਅਤੇ ਫਿਰ ਵੀ ਅਸੀਂ ਹੰਡਰਡ ਪਰਸੈਂਟ ਦੇ ਰਹੇ ਹਾਂ ਜਿੰਨਾ ਅਸੀਂ ਕਰ ਸਕਦੇ ਹਾਂ। ਹਾਂ, ਉਹ ਅਸੀਂ ਟਰਾਈ ਕਰਾਂਗੇ ਜਿੰਨਾ ਵੀ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ। ਅਸੀਂ ਡਾਕਟਰ ਪ੍ਰਿੰਸੀਪਲ ਦੇ ਧਿਆਨ ਵਿੱਚ ਵੀ ਲਿਆਇਆ ਹੋਇਆ ਸਾਰਾ ਕੁਛ, ਸਾਡੇ ਸੀਨੀਅਰ ਅਧਿਕਾਰੀਆਂ ਨੂੰ ਵੀ ਪਤਾ ਕਿ ਜਿਹੜੇ ਸਟਾਫ ਦੀ ਕਮੀ ਹੈਗੀ ਹੈ। ਪਰ ਜਿੱਥੇ ਤੱਕ ਆਪਾਂ ਕੋਸ਼ਿਸ਼ ਕਰਾਂਗੇ, ਜਿੰਨੀ ਵੱਧ ਤੋਂ ਵੱਧ ਆਪਾਂ ਜਨ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਆਪਾਂ ਵੱਧ ਤੋਂ ਵੱਧ ਸੇਵਾਵਾਂ ਦਈਏ। ਇਹ ਜਿੱਥੋਂ ਤੱਕ ਓ ਪੀ ਡੀ, ਇਨਡੋਰ, ਵਾਰਡ ਡਿਊਟੀਆਂ, ਐਮਰਜੈਂਸੀ, ਸਾਡੇ ਸਟਾਫ ਹਮੇਸ਼ਾ ਚੌਵੀ ਘੰਟੇ ਹਾਜ਼ਰ ਰਹਿੰਦਾ ਅਤੇ ਇਹਦੇ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ ਹੋਰ ਵੀ ਅੱਗੇ ਤੋਂ ਵਧੀਆ ਸਿਹਤ ਸਿਹਤ ਸੇਵਾਵਾਂ ਦੇ ਸਕੀਏ। ਨਹੀਂ, ਇਹ ਤੁਹਾਡਾ ਫਰਜ਼ ਬਣਦਾ ਉਹ ਸਹਿਯੋਗ ਕਰਨਾ। ਪ੍ਰੈਸ ਦਾ ਤਾਂ ਹਮੇਸ਼ਾ ਹੀ ਰਹਿੰਦਾ ਕਿ ਸਹਿਯੋਗ ਕਰੋ। ਅਗਰ ਸਾਡੇ ਕਿਸਮ ਦੀ ਕੋਈ ਕਮੀ ਪੇਸ਼ੀ ਹੈ ਤਾਂ ਅਸੀਂ ਜ਼ਰੂਰ ਦੂਰ ਕਰਾਂਗੇ। ਬਾਕੀ।
Fastway news team ਵੱਲੋਂ ਬਾਰ-ਬਾਰ ਜਿਹੜੀਆਂ ਖਬਰਾਂ ਦਿਖਾਈਆਂ ਜਾਂਦੀਆਂ ਕਿ ਡਾਕਟਰਾਂ ਦੇ ਸਮੇਂ ਸਿਰ ਨਾ ਪਹੁੰਚਣ ਕਰਕੇ ਜਿਹੜੀ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ ਗੁਰੂ ਨਾਨਕ ਹਸਪੀਟਲ ਦੇ ਵਿੱਚ, ਅੱਜ ਉਹ ਸਾਰੀ ਦੇਖੀ ਗਈ ਹੈ। ਡਾਕਟਰਾਂ ਦੀ ਘਾਟ ਜਿੱਥੇ ਦਿਖੀ ਹੈ, ਉੱਥੇ ਹੀ ਕੁਝ ਡਾਕਟਰਾਂ ਸਾਡੀ ਟੀਮ ਨਾਲ ਗੱਲਬਾਤ ਕਰਦੇ ਆਖਿਆ ਕਿ ਡਾਕਟਰਾਂ ਦੀ ਕਮੀ ਹੈ, ਪ੍ਰਸ਼ਾਸਨ ਨੂੰ ਚਾਹੀਦਾ, ਸਰਕਾਰ ਨੂੰ ਚਾਹੀਦਾ ਕਿ ਡਾਕਟਰਾਂ ਦੀ ਕਮੀ ਨੂੰ, ਸਟਾਫ ਨੂੰ, ਕਾਰਜਕਾਰੀ ਨੂੰ ਵਧਾਉਣ ਦੇ ਲਈ ਜਿਹੜਾ ਕੁਝ ਪਹਿਲ ਦੇ ਆਧਾਰ ਤੇ ਕੁਝ ਕੀਤਾ ਜਾਵੇ। ਔਰ ਜਿਹੜੇ ਲੋਕ ਹੈ ਖੱਜਲ ਖੁਆਰ ਹੋ ਰਹੇ ਨੇ, ਸਾਡੀ ਟੀਮ ਨਾਲ ਗੱਲਬਾਤ ਕਰਦੇ ਆ, ਲੋਕਾਂ ਦਾ ਇੱਕੋ ਹੀ ਆਖਣਾ ਕਿ ਕਾਫੀ ਲੰਬੇ ਸਮੇਂ ਤੋਂ ਜਾਂ ਕਾਫੀ ਦੂਰ ਦਰਾਡਿਓਂ ਇੱਥੇ ਆਉਂਦੇ ਆ ਤੇ ਪਰ ਡਾਕਟਰ ਜਿਹੜੇ ਨਹੀਂ ਮਿਲਦੇ ਉੱਥੇ, ਤੇ ਉਹਨਾਂ ਨੂੰ ਇਲਾਜ ਲਈ ਕਾਫੀ ਮੁਸ਼ਕਲ ਆਉਂਦੀ ਹੈ ਤੇ ਸੋਚਣ ਦੀ ਲੋੜ ਹੈ। ਜਿੱਦਾਂ ਇੱਕ ਡਾਕਟਰ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ, ਇਸ ਤਰ੍ਹਾਂ ਜੇ ਉਹ ਸਮੇਂ ਸਿਰ ਇੱਥੇ ਪਹੁੰਚ ਰਹੇ ਨੇ ਤੇ ਬਾਕੀ ਡਾਕਟਰਾਂ ਨੂੰ ਕੀ ਗੱਲ ਹੈ, ਤੇ ਬਾਕੀ ਡਾਕਟਰ ਵੀ ਸਮੇਂ ਸਿਰ ਪਹੁੰਚਣ ਤਾਂ ਜੋ ਜਿਹੜੇ ਦੂਰ ਦਰਾਡਿਓਂ ਲੋਕ ਆ ਰਹੇ ਨੇ ਉਹਨਾਂ ਨੂੰ ਜਿਹੜਾ ਇਲਾਜ ਆ ਬਿਹਤਰ ਇੱਥੇ ਮਿਲ ਸਕੇ। ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਕਿੰਨਾ ਕੁ ਅਸਰ ਹੁੰਦਾ ਇਹਨਾਂ ਡਾਕਟਰਾਂ ਦੇ ਉੱਤੇ ਤੇ ਲੋਕਾਂ ਨੂੰ ਜਿਹੜਾ ਇਲਾਜ ਆ ਵਧੀਆ ਤਰੀਕੇ ਨਾਲ ਇੱਥੇ ਮਿਲ ਸਕਦਾ। ਕੈਮਰਾਮੈਨ ਅਜੇ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।